ਤੇ ਇਕੱਠੇ ਹੋ ਕੇ ਸਭ ਨੇ ਸਰਬਸੰਮਤੀ ਨਾਲ ਇੱਕ ਮਤਾ ਪਾਇਆ ਜੀ ਵੀ ਆਪਾਂ ਬਰਥਡੇ ਇੱਕ ਆਮ ਤੌਰ ਤੇ ਨਹੀਂ ਮਨਾਉਣਾ ਵੀ ਪਾਰਟੀ ਕਰਨੀ ਆ ਜਾਂ ਦਾਰੂਆਂ ਪੀਣੀਆਂ ਜਾਂ ਹੁੱਲੜਬਾਜ਼ੀ ਕਰਨੀ ਆ ਸ਼ਹਿਰ 'ਚ, ਵੀ ਇੱਕ ਡਿਫਰੈਂਟ ਤਰੀਕੇ ਨਾਲ ਮਨਾਉਣਾ। ਪਹਿਲੀ ਗੱਲ ਇਹ ਹੈ ਜੀ, ਜਦੋਂ ਹੁਣ ਕਿਸੇ ਨੇ ਬੂਟਾ ਲਾਣਾ, ਜੇ ਉਹਦੇ ਲਈ ਬੂਟਾ ਨਹੀਂ ਹੁੰਦਾ, ਨਰਸਰੀ ਜਾਣ ਤੋਂ ਪਹਿਲਾਂ 100 ਵਾਰ ਸੋਚਦਾ ਬੰਦਾ। ਜਦੋਂ ਆਪਾਂ ਉਹਨਾਂ ਲਈ ਬੂਟੇ ਪਹੁੰਚਾਤੇ ਤਾਂ ਉਹ ਆਪ ਹੀ ਲਾਣਗੇ, ਆਪ ਹੀ ਪਲਾਂਟ ਕਰਨਗੇ, ਆਪ ਹੀ ਮਤਲਬ ਕਿ ਉਹਦੀ ਦੇਖਭਾਲ ਕਰਨਗੇ। ਠੀਕ ਹੈ, ਇਹ ਮਤਲਬ ਕਿ ਇਹ ਸੀ ਮੇਨ ਮੋਟਿਵ ਸਾਡਾ। ਲੋਕਾਂ ਨੂੰ ਚਾਅ ਹੀ ਇੰਨਾ ਜੀ, ਇੱਕ ਦੀ ਥਾਂ ਤੇ ਦੋ ਦੋ ਬੂਟੇ ਲੈ ਕੇ ਜਾ ਰਹੇ, ਤੇ ਆਪਾਂ ਕਮਿਟਮੈਂਟ ਇਹੀ ਕਰ ਰਹੇ ਹਾਂ ਲੋਕਾਂ ਨੂੰ, ਲੈ ਕੇ ਜਾ ਰਹੇ ਹੋ ਤਾਂ ਇਹਦੀ ਸਾਂਭ ਸੰਭਾਲ ਵੀ ਤੁਸੀਂ ਕਰਨੀ ਹੈ।
ਅੱਜ ਲੰਗਰ ਲਾਤਾ, ਕਿੰਨੇ ਚਾਅ ਦੇ ਨਾਲ ਜਿਹੜੇ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀ ਲੈ ਕੇ ਜਾ ਰਹੇ ਨੇ। ਕਿਸੇ ਦੇ ਘਰੇ ਥਾਂ ਹੈਗੀ ਆ। ਕਿੰਨਾ ਦੇਖੋ ਆਕਸੀਜਨ ਸਾਨੂੰ ਕਿੰਨੀ ਫ੍ਰੀ ਦੇ ਵਿੱਚ ਕੁਦਰਤ ਨੇ ਦਿੱਤੀ ਆ। ਇੱਕ ਬੂਟਾ ਪਾਲਣਾ ਹਨਾ। ਇੱਕ ਇਨਸਾਨ ਤੂਤ ਦਾ ਰੁੱਖ ਲੈ ਕੇ ਆਇਆ, ਉਹ ਕਹਿੰਦਾ ਵੀ ਮੈਂ ਘਰੋਂ ਮੈਨੂੰ ਕਿਸੇ ਕਾਰਨ ਇਹ ਮੂਵ ਕਰਨਾ ਪਿਆ। ਕਦੇ ਨਾ ਕਦੇ ਉਹਦਾ ਜਨਮ ਹੋਣਾ, ਕਦੇ ਨਾ ਕਦੇ ਤੁਹਾਡੇ ਅੰਦਰ ਉਰੇ ਖੁੱਲ੍ਹਣਾ, ਕਦੇ ਨਾ ਕਦੇ ਮਹਾਰਾਜ ਨੇ ਇਹੋ ਜਿਹੀ ਕਿਰਪਾ ਕਰਨੀ ਆ, ਤੁਸੀਂ ਚੱਕ ਕੇ ਉਹਨੂੰ ਪੜ੍ਹੋਗੇ।
जरूर करना चाहिए। ग्रीन है, अगर ये ग्रीनरी है तभी हम लोग हैं।
ਹਾਂਜੀ, ਉਹ ਬਾਈ ਨੂੰ ਵੀ ਜਨਮ ਦਿਨ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਜੀ। ਤੇ ਜਿਉਂ ਬੂਟੇ ਲੱਗਣਗੇ, ਬੂਟਿਆਂ ਤੇ ਫਿਰ ਪੰਛੀ ਆਉਣਗੇ, ਆਲ੍ਹਣੇ ਬਣਾਉਣਗੇ ਤੇ ਕੁਦਰਤ ਵੱਲੋਂ ਉਹਨਾਂ ਨੂੰ ਦੁਆ ਮਿਲੇਗੀ ਜੀ।
ਰਾਜੇ, ਲੈ ਕੇ ਜਾ ਰਹੇ ਹੋ ਅੱਜ, ਲਗਾਓਗੇ ਘਰ ਜਾ ਕੇ?
ਹਾਂਜੀ।
ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਅੱਛਾ ਲੱਗਦਾ ਹੈ?
ਹਾਂਜੀ।
ਤਾਂ ਸਕੂਲ ਦੇ ਵਿੱਚ ਵੀ ਸਿਖਾਉਂਦੇ ਆ ਕਿ ਬੂਟੇ ਲਗਾਉਣੇ ਚਾਹੀਦੇ ਨੇ?
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਅਕਸਰ ਹੀ ਕਿਸੇ ਦਾ ਜਨਮ ਦਿਨ ਹੁੰਦਾ ਤਾਂ ਸ਼ਾਮ ਨੂੰ ਕੇਕ ਕੱਟੇ ਜਾਂਦੇ ਆ, ਪੱਬਾਂ ਦੇ ਵਿੱਚ ਜਾਇਆ ਜਾਂਦਾ। ਔਰ ਇੱਕ ਤਸਵੀਰ ਇਸ ਤਰ੍ਹਾਂ ਦੀ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਟਰਾਲੀ ਦੇ ਵਿੱਚ ਬੂਟੇ ਪਏ ਨੇ ਔਰ ਜਿਨ੍ਹਾਂ ਦੀ ਫ੍ਰੀ ਸੇਵਾ ਕੀਤੀ ਜਾ ਰਹੀ ਹੈ। ਤਾਂ ਇਹ ਵੀ ਤੁਸੀਂ ਸੋਚ ਕੇ ਹੈਰਾਨ ਹੋਵੋਗੇ ਕਿ ਅੱਜ ਇੱਕ ਲੜਕੇ ਦਾ ਜਨਮ ਦਿਨ ਹੈ ਔਰ ਉਸਨੇ ਟਰਾਲੀ ਭਰ ਕੇ ਪੌਦਿਆਂ ਦੀ ਜਿਹੜੀ ਇੱਕ ਫ੍ਰੀ ਸੇਵਾ ਜਿਹੜੀ ਹੈ ਉਹ ਅੱਜ ਸ਼ੁਰੂ ਕੀਤੀ ਹੈ, ਇੱਕ ਮਿਸਾਲ ਕਾਇਮ ਕੀਤੀ ਹੈ। ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਜਨਮ ਦਿਨ ਹੁੰਦਾ ਤਾਂ ਜ਼ਰੂਰ ਆਪਾਂ ਜਾ ਕੇ ਪੱਬਾਂ ਦੇ ਵਿੱਚ ਜਨਮ ਦਿਨ ਮਨਾਉਂਦੇ ਹਾਂ, ਕੇਕ ਕੱਟਦੇ ਹਾਂ, ਔਰ ਦੂਸਰੇ ਪਾਸੇ ਕਈ ਹੁੰਦੇ ਆ ਕਿ ਗਰੀਬ ਲੋਕਾਂ ਦੇ ਵਿੱਚ ਜਾ ਕੇ ਕੇਕ ਕੱਟਦੇ ਆ। ਤਾਂ ਇੱਕ ਇੱਕ ਵੱਖਰੀ ਸੇਵਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਾਊਂਟਰ ਹੈ, ਖਾਣ ਪੀਣ ਦਾ ਕਾਊਂਟਰ ਲਗਾਇਆ ਜਾਂਦਾ, ਦੂਸਰੇ ਪਾਸੇ ਅੱਜ ਪੌਦਿਆਂ ਦਾ ਕਾਊਂਟਰ ਲਗਾਇਆ ਜੋ ਕਿ ਫ੍ਰੀ ਸੇਵਾ ਜਿਹੜੀ ਹੈ, ਫ੍ਰੀ ਜਿਹੜੇ ਨੇ ਪੌਦੇ ਵੰਡੇ ਜਾ ਰਹੇ ਹੈਗੇ ਨੇ। ਜਿਸ ਬਾਈ ਦਾ ਜਨਮ ਦਿਨ ਹੈ ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਿੰਸ ਸਿੱਧੂ ਆ ਜੀ।
ਪ੍ਰਿੰਸ, ਕਿਸ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਹੈਗੇ ਆ, ਆਪਾਂ ਅਕਸਰ ਦੇਖਦੇ ਹਾਂ ਕਿ ਜਨਮ ਦਿਨ ਵਾਲੇ ਦਿਨ ਲੋਕੀ ਆ ਕੇ ਪੱਬਾਂ ਦੇ ਵਿੱਚ ਜਾਂਦੇ ਨੇ, ਵੱਡੇ ਵੱਡੇ ਹੋਟਲਾਂ 'ਚ ਜਾਂਦੇ ਨੇ, ਪਰ ਦੂਸਰੇ ਪਾਸੇ ਤੁਸੀਂ ਅੱਜ ਟਰਾਲੀ ਖੜਾ ਕੇ ਪੌਦੇ ਜਿਹੜੇ ਆ ਫ੍ਰੀ ਸੇਵਾ ਕਰ ਰਹੇ ਹੋ, ਕਿਵੇਂ ਦਿਮਾਗ ਦੇ ਵਿੱਚ ਆਇਆ ਇਹ?
ਆਪਣੀ ਨਾ ਇੱਕ ਨੌਜਵਾਨ ਸੇਵਾ ਦਲ ਗਰੁੱਪ ਬਣਿਆ ਹੋਇਆ ਜੀ, ਇਕੱਠੇ ਸਾਰਿਆਂ ਨੇ ਸਹਿਯੋਗ ਨਾਲ ਬਣਾਇਆ ਹੋਇਆ।
ਸਾਰੇ ਜਾਣੇ ਇਕੱਠੇ ਹੋਏ ਵੀ ਬਰਥਡੇ ਆ ਰਿਹਾ ਤੇ ਇਕੱਠੇ ਹੋ ਕੇ ਸਭ ਨੇ ਸਰਬਸੰਮਤੀ ਨਾਲ ਇੱਕ ਮਤਾ ਪਾਇਆ ਜੀ ਵੀ ਆਪਾਂ ਬਰਥਡੇ ਇੱਕ ਆਮ ਤੌਰ ਤੇ ਨਹੀਂ ਮਨਾਉਣਾ ਵੀ ਪਾਰਟੀ ਕਰਨੀ ਆ ਜਾਂ ਦਾਰੂਆਂ ਪੀਣੀਆਂ ਜਾਂ ਹੁੱਲੜਬਾਜ਼ੀ ਕਰਨੀ ਆ ਸ਼ਹਿਰ 'ਚ, ਵੀ ਇੱਕ ਡਿਫਰੈਂਟ ਤਰੀਕੇ ਨਾਲ ਮਨਾਉਣਾ। ਫਿਰ ਉਹ ਤੋਂ ਬਾਅਦ ਪਿੱਛੇ ਹੀ ਆਪਾਂ ਦੇਖ ਰਹੇ ਸੀ ਵੀ ਰੁੱਖਾਂ ਦੀ ਕਿੰਨਾ ਹਨਾ ਮਤਲਬ ਕਿ ਸੋਸ਼ਲ ਮੀਡੀਆ ਤੇ ਐਕਟਿਵ ਸੀ ਕੰਮ, ਤਾਂ ਇਹਨਾਂ ਨੇ ਇਹੀ ਕਿਹਾ ਵੀ ਇਸ ਵਾਰ ਆਪਾਂ ਬਰਥਡੇ ਤੇ 7000 ਬੂਟਾ ਡੋਨੇਟ ਕਰਾਂਗੇ ਤੇ ਪਲਾਂਟੇਸ਼ਨ ਲਾਵਾਂਗੇ ਵੀ ਤੇ ਡੋਨੇਟ ਵੀ ਕਰਾਂਗੇ। ਪਹਿਲੀ ਗੱਲ ਇਹ ਹੈ ਜੀ, ਜਦੋਂ ਹੁਣ ਕਿਸੇ ਨੇ ਬੂਟਾ ਲਾਣਾ, ਜੇ ਉਹਦੇ ਲਈ ਬੂਟਾ ਨਹੀਂ ਹੁੰਦਾ, ਨਰਸਰੀ ਜਾਣ ਤੋਂ ਪਹਿਲਾਂ 100 ਵਾਰ ਸੋਚਦਾ ਬੰਦਾ। ਜਦੋਂ ਆਪਾਂ ਉਹਨਾਂ ਲਈ ਬੂਟੇ ਪਹੁੰਚਾਤੇ ਤਾਂ ਉਹ ਆਪ ਹੀ ਲਾਣਗੇ, ਆਪ ਹੀ ਪਲਾਂਟ ਕਰਨਗੇ, ਆਪ ਹੀ ਮਤਲਬ ਕਿ ਉਹਦੀ ਦੇਖਭਾਲ ਕਰਨਗੇ। ਠੀਕ ਹੈ, ਇਹ ਮਤਲਬ ਕਿ ਇਹ ਸੀ ਮੇਨ ਮੋਟਿਵ ਸਾਡਾ।
ਤਾਂ ਮਤਲਬ ਕਿੰਨੇ ਕੁ ਬੂਟੇ ਜਿਹੜਾ ਸਵੇਰ ਤੋਂ ਟੀਚਾ ਸੀਗਾ, ਦੇਖਿਆ ਜਿਵੇਂ ਟਰਾਲੀ ਭਰੀ ਹੋਈ ਸੀ, ਕਿੰਨੇ ਬੂਟੇ ਮਤਲਬ ਮੰਗਾਏ ਫ੍ਰੀ ਅੱਜ?
ਸਵੇਰੇ 7000 ਬੂਟਾ ਸੀ ਜੀ ਆਪਣੇ ਕੋਲ ਤੇ ਹੁਣ ਤੁਸੀਂ ਦੇਖ ਲਓ ਅੱਜ 5-700 ਬੂਟਾ ਰਹਿ ਗਿਆ।
ਤਾਂ ਤਕਰੀਬਨ ਸਾਰੇ ਜਿਹੜੇ ਸੇਵਾ ਚੱਲ ਰਹੀ ਹੈ ਔਰ ਲੋਕ ਅਸੀਸ ਵੀ ਦੇ ਕਹਿੰਦੇ ਕਿ ਯਾਰ ਜਨਮ ਦਿਨ ਵੀ ਕਹਿ ਕੇ ਜਾਂਦੇ ਨੇ।
ਬਿਲਕੁਲ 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 ਭਾਜੀ, ਲੋਕਾਂ ਨੂੰ ਚਾਅ ਹੀ ਇੰਨਾ ਜੀ, ਇੱਕ ਦੀ ਥਾਂ ਤੇ ਦੋ ਦੋ ਬੂਟੇ ਲੈ ਕੇ ਜਾ ਰਹੇ ਹਾਂ ਤੇ ਆਪਾਂ ਕਮਿਟਮੈਂਟ ਇਹੀ ਕਰ ਰਹੇ ਹਾਂ ਲੋਕਾਂ ਨੂੰ, ਲੈ ਕੇ ਜਾ ਰਹੇ ਹੋ ਤਾਂ ਇਹਦੀ ਸਾਂਭ ਸੰਭਾਲ ਵੀ ਤੁਸੀਂ ਕਰਨੀ ਹੈ।
ਬਿਲਕੁਲ, ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ ਔਰ ਕੁਝ ਜਿਹੜੇ ਉਰੇ ਸੱਜਣ ਵੀ ਆਏ ਹੋਏ ਨੇ, ਤੁਹਾਡੇ ਨਾਲ ਮਦਦ ਵੀ ਕਰ ਰਹੇ ਨੇ, ਪਾਲ ਖਰੋੜ ਹਰੀ ਵੀ ਪਹੁੰਚੇ ਹੋਏ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਔਰ ਕਿਸ ਕਿਸ ਤਰੀਕੇ ਦੇ ਜਿਹੜੇ ਅੱਜ ਬੂਟੇ ਜਿਹੜੇ ਨੇ ਤੁਸੀਂ ਅੱਜ ਦਿੱਤੇ ਆ ਲੋਕਾਂ ਨੂੰ ਫ੍ਰੀ?
ਇੱਕ ਸਭ ਤੋਂ ਫੇਮਸ ਬੂਟਾ ਹੈਗਾ ਰਾਤ ਦੀ ਰਾਣੀ। ਉਹ ਬੂਟਾ ਇੱਦਾਂ ਵੀ ਦਿਨ 'ਚ ਜਦੋਂ ਲਾ ਤੇ ਆਪਾਂ ਨੋਰਮਲ ਰਹੂਗਾ, ਉਹਦੇ ਫੁੱਲ ਲੱਗੇ ਰਹਿਣਗੇ, ਪਰ ਜਦੋਂ ਉਹ ਰਾਤ ਹੁੰਦੀ ਹੈ, ਰਾਤ ਹੁੰਦੇ ਹੀ ਪੂਰੇ ਘਰ 'ਚ ਜਿੰਨਾ ਆਪਣਾ ਏਰੀਆ ਹੋਊਗਾ ਉਹ 'ਚ ਮਤਲਬ ਕਿ ਇੱਕ ਤਰ੍ਹਾਂ ਦੀ ਖੁਸ਼ਬੂ ਛੱਡਦੀ ਹੈ, ਜਿੱਦਾਂ ਕਹਿ ਸਕਦੇ ਆਪਾਂ ਅਗਰਬੱਤੀ ਹੋ ਗਈ, ਉਹ ਸਭ ਤੋਂ ਫੇਮਸ ਸੀ। ਉਸ ਤੋਂ ਬਾਅਦ ਫਲਾਵਰਸ ਸੀ ਲਹਿਦਾ ਲਹਿਦਾ ਤੇ ਸਾਰੇ ਹਾਈਬ੍ਰਿਡ ਸੀ, ਜਿੰਨੇ ਵੀ ਬੂਟੇ ਸੀ ਸਾਰੇ ਹਾਈਬ੍ਰਿਡ ਸੀ।
ਤਾਂ ਬਾਈ ਜੀ, ਕਿੰਨੇ ਕੁ ਦੇ ਮਤਲਬ ਫਿਰ ਬੂਟੇ ਅੱਜ ਜਿਹੜੇ ਹੋਏ ਆ ਡੋਨੇਟ?
7000 ਦੇ ਕਰੀਬ ਬੂਟੇ ਡੋਨੇਟ ਹੋ ਗਏ ਜੀ।
ਡੋਨੇਟ ਕੀਤੇ ਨੇ। ਤਾਂ ਜ਼ਰੂਰ ਬਿਲਕੁਲ ਗੱਲਬਾਤ ਫੇਰ ਕਰਾਂਗੇ। ਬਾਈ ਜੀ, ਤੁਸੀਂ ਵੀ ਪਹੁੰਚੇ ਹੋ ਅੱਜ, ਪਾਲ ਕਰੋੜ ਜੀ, ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਇੱਕ ਵੱਖਰਾ ਤਰੀਕੇ ਦਾ ਉਪਰਾਲਾ ਹੈ। ਜ਼ਰੂਰ ਲੋਕ ਪੱਬਾਂ ਦੇ ਵਿੱਚ ਜਾਂਦੇ ਨੇ, ਰਾਤ ਨੂੰ ਕੇਕ ਕੱਟਦੇ ਨੇ, ਵੱਡੇ ਵੱਡੇ ਹੋਟਲਾਂ 'ਚ ਜਾਂਦੇ ਨੇ, ਇੱਕ ਅੱਜ ਟਰਾਲੀ ਭਰ ਕੇ ਬੂਟਿਆਂ ਦੀ ਜਿਹੜੀ ਹੈ ਉਹ ਫ੍ਰੀ ਦੇ ਵਿੱਚ ਦਿੱਤੀ ਜਾ ਰਹੀ ਹੈਗੀ ਹੈ।
ਦੇਖੋ ਵੀਰੇ, ਬਹੁਤ ਵੱਡਾ ਮੈਸੇਜ ਆ ਮੈਨੂੰ ਲੱਗਦਾ ਸਾਰੇ ਨੌਜਵਾਨਾਂ ਨੂੰ। ਦੇਖੋ ਇੱਥੇ ਕੀ ਹੈ, ਇੱਕ ਨੌਜਵਾਨ ਦਾ ਬਰਥਡੇ ਆ ਸਾਡੇ ਭਰਾ ਦਾ, ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ 7000 ਸ਼ਾਇਦ ਬੂਟਾ ਜਿਹੜਾ ਅੱਜ ਲੰਗਰ ਲਾਤਾ। ਕਿੰਨੇ ਚਾਅ ਦੇ ਨਾਲ ਜਿਹੜੇ ਇਲਾਕਾ ਨਿਵਾਸੀ, ਸ਼ਹਿਰ ਨਿਵਾਸੀ ਲੈ ਕੇ ਜਾ ਰਹੇ ਨੇ। ਕਿਸੇ ਦੇ ਘਰੇ ਥਾਂ ਹੈਗੀ ਆ, ਕਿਸੇ ਦੇ ਖੇਤ 'ਚ, ਕਿਸੇ ਦੇ ਗੇਟ 'ਚ ਉਹ ਬੂਟਾ ਲੱਗੂਗਾ ਤੇ ਕਿੱਡੀ এনवायਰਮੈਂਟ ਲਈ ਕਿੱਡਾ ਉੱਤਮ ਸੇਵਾ ਕੀਤੀ ਆ। ਇੱਥੋਂ ਸਾਨੂੰ ਸਿੱਖਿਆ ਲੈ ਲੈਣੀ ਚਾਹੀਦੀ ਆ। ਜਿਹੜੇ ਅਸੀਂ ਆਪਣੇ ਬੱਚਿਆਂ ਦੇ ਜਿਹੜੇ ਬਰਥਡੇ ਮਨਾਉਂਦੇ ਆ ਵੱਖ-ਵੱਖ ਥਾਵਾਂ ਤੇ ਜਾ ਕੇ, ਜਿਹਦੇ ਵਿੱਚ ਆਪਾਂ ਪੈਸੇ ਦੀ ਵੀ ਬਰਬਾਦੀ ਕਰਦੇ ਹਾਂ, ਅਸੀਂ ਇਹ ਕਹਿੰਦੇ ਵੀ ਉਹਨਾਂ ਹੈਪੀ ਬਰਥਡੇ ਨੂੰ, ਉਹਨਾਂ ਜਨਮ ਦਿਨਾਂ ਨੂੰ ਥੋੜ੍ਹਾ ਜਿਹਾ ਖਰਚਾ ਘਟਾ ਦਿੱਤਾ ਜਾਵੇ, ਉਹ ਵੀ ਕੀਤੇ ਜਾਣ ਸੈਲੀਬ੍ਰੇਟ, ਕਿਉਂਕਿ ਜਦੋਂ ਬੱਚੇ ਦਾ ਬਰਥਡੇ ਹੁੰਦਾ ਜ਼ਰੂਰ ਸੈਲੀਬ੍ਰੇਟ ਕਰਨਾ ਚਾਹੀਦਾ। ਪਰ ਮੈਨੂੰ ਲੱਗਦਾ ਆਹ ਬਹੁਤ ਵੱਡਾ ਮੈਸੇਜ ਆ ਜੀ, ਇਹਦੇ ਤੋਂ ਸਾਨੂੰ ਸਾਰੇ ਨੌਜਵਾਨਾਂ ਨੂੰ ਸਿੱਖ ਲੈਣਾ ਚਾਹੀਦਾ ਵੀ ਆਪਾਂ ਵੀ ਇਸੇ ਜਗ੍ਹਾ ਤੇ, ਕਿਸੇ ਹੋਰ ਜਗ੍ਹਾ ਤੇ, ਜਿੱਥੇ ਵੀ ਆਪਾਂ ਕਰ ਸਕਦੇ ਹਾਂ, ਜਿਹਦਾ ਵੀ ਕਿਸੇ ਦਾ ਬਰਥਡੇ ਆ ਉਹ ਇੱਦਾਂ ਮਨਾਇਆ ਜਾਵੇ ਵੀਰੇ। ਇਹਦੇ ਨਾਲ এনवायਰਮੈਂਟ ਦਾ, ਕਿਉਂਕਿ ਰੁੱਖਾਂ ਦੀ ਜਿਹੜੀ ਗਿਣਤੀ ਆ ਉਹ ਦਿਨੋਂ ਦਿਨ ਘਟਦੀ ਜਾ ਰਹੀ ਆ। ਇਨਸਾਨ ਪਾਲਣ ਲਈ ਤਾਂ 10 ਸਾਲ ਲੱਗਦੇ ਨੇ, ਪਰ ਵੱਢਣ ਨੂੰ 10 ਮਿੰਟ ਲਾਉਂਦਾ ਇਨਸਾਨ। ਇਸ ਕਰਕੇ ਰੋਡ ਵੱਡੇ ਵੱਡੇ ਹੋ ਰਹੇ ਨੇ, ਉਹਨਾਂ ਨਾਲ ਵੀ ਰੁੱਖ ਵੱਢੇ ਜਾ ਰਹੇ ਨੇ। ਪਰ ਕਿਤੇ ਨਾ ਕਿਤੇ ਸਾਨੂੰ ਲੋੜ ਆ ਜੇ ਇਹਨਾਂ ਲੰਗਰਾਂ ਦੀ। ਮਤਲਬ ਮੈਂ ਤਾਂ ਵੀਰੇ ਇੰਨਾ ਮਨ ਮੇਰਾ ਖੁਸ਼ ਹੋਇਆ, ਤੁਸੀਂ ਸੱਚ ਜਾਣਿਓ, ਰੂਹ ਨੂੰ ਸਕੂਨ ਦੇਣ ਵਾਲਾ ਲੰਗਰ ਆ ਜੀ ਇਹ। ਆਪਾਂ ਬੜੇ ਗੁਰੂ ਸਾਹਿਬ ਨੇ ਆਪਾਂ ਨੂੰ ਲੰਗਰ, ਦੇਖੋ ਲੰਗਰ ਪ੍ਰਥਾ ਵੀ ਗੁਰੂ ਮਹਾਰਾਜ ਨੇ ਸਿਖਾਈ ਆ, ਪਰ ਮਹਾਰਾਜ ਨੇ ਕਿਹਾ ਵੀ ਐਨਵਾਇਰਮੈਂਟ ਇਸ ਚੀਜ਼ ਤੇ ਮਹਾਰਾਜ ਨੇ ਜ਼ੋਰ ਦਿੱਤਾ ਵੀ ਸਾਡੀ ਕੁਦਰਤ ਨਾਲ ਕੋਈ ਬੰਦਾ ਖਿਲਵਾੜ ਨਾ ਕਰੇ, ਕੁਦਰਤ ਲਈ ਉਹ ਜੀਵੇ। ਇਸ ਕਰਕੇ ਇਹ ਚੀਜ਼ਾਂ ਤਾਂ ਵੀਰੇ ਬਹੁਤ ਹੀ ਵੱਡਾ, ਮੈਂ ਤਾਂ ਇਹਨਾਂ ਨੂੰ ਵਧਾਈ ਦਾ ਇਹ ਕਹਿੰਦਾ ਵੀ ਇਹ ਵਧਾਈ ਦੇ ਪਾਤਰ ਨੇ ਮੁੰਡੇ। ਹਰ ਸਾਲ ਇਸ ਚੀਜ਼ ਨੂੰ ਮੈਨੂੰ ਲੱਗਦਾ ਸਾਲ ਦੇ ਵਿੱਚ ਹਰ ਮਹੀਨੇ ਇਦਾਂ ਦਾ ਪ੍ਰੋਗਰਾਮ ਕਰਵਾਉਣ ਜੀ।
ਪਰ ਜਿਸ ਤਰੀਕੇ ਦੇ ਨਾਲ ਆਪਾਂ ਦੇਖਦੇ ਹਾਂ, ਚਾਹੇ ਜ਼ਰੂਰ ਸਰਕਾਰਾਂ ਵੀ ਨਾਲ ਨੇ, ਕਿ ਜਿਹੜੇ ਦਰਖਤ ਲਗਾਤਾਰ ਵੱਢੇ ਜਾ ਰਹੇ, ਜ਼ਰੂਰ ਸੜਕਾਂ ਜ਼ਰੂਰ ਚੌੜੀਆਂ ਕੀਤੀਆਂ ਜਾ ਰਹੀਆਂ, ਪਰ ਇੱਕ ਹੁੰਦਾ ਹੈ ਕਿ ਇੱਕ ਪਾਸੋਂ ਦਰਖਤ ਵੱਢ ਕੇ ਦੂਸਰੇ ਪਾਸੇ ਉਸ ਨੂੰ ਪਲਾਂਟ ਕੀਤਾ ਜਾਵੇ, ਪਰ ਇਹ ਚੀਜ਼ ਨਹੀਂ ਹੁੰਦੀ ਪੰਜਾਬ 'ਚ।
ਦੇਖੋ ਵੀਰੇ, ਪਹਿਲੀ ਗੱਲ ਤਾਂ ਜਿਹੜੇ ਪਿੰਡਾਂ 'ਚ ਬੋਹੜ ਖੜ੍ਹੇ ਨੇ ਨਾ, ਇੱਕ ਦਿਨ ਵੀਡੀਓ ਆਈ ਵੀਰੇ ਇੰਟਰਨੈਟ 'ਤੇ, ਉਹ ਐਡੇ ਵੱਡੇ ਬੋਹੜ ਨੂੰ ਨਾ ਜੀ ਵੀਰੇ ਵੱਢਤਾ, ਮਤਲਬ ਕੋਈ ਕਿਸੇ ਕਾਰਨ ਕਰਕੇ ਵੀਰੇ। ਉਹ ਬੋਹੜ ਨਾ 2-200 ਸਾਲਾਂ 'ਚ ਹੁੰਦੇ ਨੇ ਇੱਦਾਂ ਦੇ। ਕਿੰਨਾ ਦੇਖੋ ਆਕਸੀਜਨ ਸਾਨੂੰ ਕਿੰਨੀ ਫ੍ਰੀ ਦੇ ਵਿੱਚ ਕੁਦਰਤ ਨੇ ਦਿੱਤੀ ਆ, ਇੱਕ ਬੂਟਾ ਪਾਲਣਾ ਹੈ ਨਾ। ਪਰ ਵੀਰੇ ਉਹਨੂੰ ਜਦੋਂ ਕੱਟ ਦਿੰਦੇ ਨੇ, ਮੈਂ ਸਮਝ ਤੋਂ ਬਾਹਰ ਆ ਵੀ ਉਹਨਾਂ ਦੇ ਕਿੰਨਾ ਕੁ ਕਠੋਰ ਦਿਲ ਹੋਊ ਉਹਨਾਂ ਇਨਸਾਨਾਂ ਦਾ। ਇਨਸਾਨ ਇੱਕ ਬੂਟਾ ਪੱਟ, ਸਾਡੇ ਕੋਲ ਨਾ ਸੰਸਥਾ ਦੇ ਵਿੱਚ ਅਸੀਂ ਇੱਕ ਆਸ਼ਰਮ ਚਲਾਉਂਦੇ ਹਾਂ, ਇੱਕ ਇਨਸਾਨ ਤੂਤ ਦਾ ਰੁੱਖ ਲੈ ਕੇ ਆਇਆ। ਉਹ ਕਹਿੰਦਾ ਵੀ ਮੈਂ ਘਰੋਂ ਮੈਨੂੰ ਕਿਸੇ ਕਾਰਨ ਇਹ ਮੂਵ ਕਰਨਾ ਪਿਆ, ਕਹਿੰਦਾ ਪਰ ਮੇਰਾ ਮਨ ਤੜਫ ਰਿਹਾ ਸੀਗਾ ਵੀ ਕਿਉਂ ਨਾ ਮੈਂ ਇਹਨੂੰ ਕਿਤੇ ਲਾ ਦੇਵਾਂ। ਕਹਿੰਦਾ ਮੈਨੂੰ ਜਗ੍ਹਾ ਕਿਤੇ ਮਿਲੀ ਨਾ। ਉਹ ਟਰੈਲੀ ਦੇ ਵਿੱਚ ਬਹੁਤ ਵੱਡਾ ਤੂਤ, ਬਹੁਤ ਹੀ ਵੱਡਾ, ਜਿਵੇਂ ਆਪਾਂ ਕਹਿ ਦਈਏ 10, 12, 15 ਫੁੱਟ ਦਾ, ਉਹ ਲੈ ਕੇ ਆਇਆ। ਉਹਨੇ ਲਿਆ ਕੇ ਉੱਥੇ ਸੰਸਥਾ ਦੇ ਵਿੱਚ ਗੱਡਤਾ ਤੇ ਉਹ ਬੜੀ ਗੁਰੂ ਸਾਹਿਬ ਦੀ ਕਿਰਪਾ ਤੇ ਤੂਤ ਵੀ ਹਰਾ ਹੋ ਗਿਆ। ਮਤਲਬ ਉਹਦੇ ਅੰਦਰ ਉੱਦਾਂ ਦੇ ਇਨਸਾਨ ਚਾਹੀਦੇ ਨੇ ਜਿਹੜੇ ਇਹਨਾਂ ਪ੍ਰਤੀ ਇੰਨਾ ਰਹਿਮਦਿਲੀ ਰੱਖਦੇ ਹੋਣ। ਉਹ ਨਾ ਹੋਵੇ ਵੀ ਯਾਰ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਹੋਰ ਲਾ ਦਾਂਗੇ, ਹੋਰ ਲਾ ਦਾਂਗੇ। ਨਹੀਂ, ਜਿਹੜਾ ਰੁੱਖ ਪਲ ਗਿਆ ਵੀਰੇ, ਉਹ ਕਦੋਂ ਹੋਊਗਾ? 200 ਸਾਲਾਂ ਦੇ ਵਿੱਚ ਹੋਣਾ। ਇਸ ਕਰਕੇ ਸਾਨੂੰ ਲੋੜ ਆ ਜਿੱਦਾਂ ਦੀ ਵੀਰੇ ਰਵਾਇਤੀ, ਕਿਉਂਕਿ ਤਰਵੈਣੀਆਂ ਦਾ ਵੀਰੇ ਖਾਸ ਕਰਕੇ ਲੱਗਣ, ਤਰਵੈਣੀਆਂ ਨਾਲ ਤਾਂ ਸਾਡਾ ਐਡਾ ਭਲਾ ਹੋਣਾ ਨਾ ਵੀਰੇ। ਇਸ ਕਰਕੇ ਦੇਖੋ ਬਾਹਰਲੇ ਦੇਸ਼ਾਂ ਦੇ ਵਿੱਚ ਮੌਸਮ ਤਾਂ ਹੀ ਸਾਫ਼ ਆ ਨਾ ਵੀਰੇ। ਪਰ ਮੈਂ ਤਾਂ ਵੀਰੇ ਇਹਨਾਂ ਨੂੰ ਵਧਾਈ ਦਿੰਦਾ ਮੁੰਡਿਆਂ ਨੂੰ। ਮੈਨੂੰ ਲੱਗਦਾ ਸਾਲ ਦੇ ਵਿੱਚ 12 ਮਹੀਨੇ ਨੇ, ਮੈਨੂੰ ਲੱਗਦਾ 12 ਵਾਰੀ ਇਹ ਪ੍ਰੋਗਰਾਮ ਹੋਵੇ, ਵੱਡੇ ਪੱਧਰ ਤੇ ਹੋਵੇ, ਹਰੇਕ ਬੰਦਾ ਸਿੱਖਿਆ ਲੈ ਕੇ ਜਾਵੇ। ਔਰ ਇਦਾਂ ਦੇ ਕਈ ਹਜ਼ਾਰ ਬੂਟਾ ਲਾ ਕੇ, ਮੈਂ ਕਹਿੰਦਾ 7000 ਦੇ ਵਿੱਚੋਂ ਜੇ 700 ਵੀ ਪਲ ਗਿਆ ਨਾ ਜੀ, ਤੇ ਮੈਨੂੰ ਲੱਗਦਾ ਇਹ ਸਫਲ ਆ ਜੀ ਸਾਰਾ ਪ੍ਰੋਗਰਾਮ ਵੀਰ ਉਹਨਾਂ ਦਾ।
ਪਰ ਜਿੱਥੇ ਇੱਕ ਪਾਸੇ ਅੱਧਾ ਯੂਥ ਜਿਹੜਾ ਹੈਗਾ ਗਲਤ ਕਰਾਇਆ ਜਾ ਰਿਹਾ, ਚਾਹੇ ਉਹ ਨਸ਼ਿਆਂ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖਦੇ ਹੋਣੇ ਲਗਾਤਾਰ ਸੋਸ਼ਲ ਮੀਡੀਆ ਭਰਿਆ ਪਿਆ, ਕੋਈ ਟੀਕੇ ਲਾ ਰਿਹਾ, ਕੁਛ ਹੈ, ਪਰ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ ਵੀਰੇ, ਜਿਹੜੀ ਮਾਨਸਿਕ ਪਰੇਸ਼ਾਨੀ ਆ ਨਾ, ਇਹ ਬਹੁਤ ਵੱਡੇ ਪੱਧਰ ਤੇ ਵੱਧ ਰਹੀ ਆ। ਜਿਵੇਂ ਭੰਗ ਪੀਣ ਦੇ ਨਾਲ ਬਹੁਤ ਨੌਜਵਾਨ ਮੈਂਟਲੀ ਹੋਏ ਨੇ। ਸਾਡੇ ਕੋਲ ਬਹੁਤ ਨੇ ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ। ਸਾਡੇ ਕੋਲ ਇਸ ਟਾਈਮ ਉੱਥੇ 800-900 ਬੰਦਾ ਦਵਾਈ ਲੈ ਰਿਹਾ, ਜਿਹਦੇ ਵਿੱਚੋਂ ਅੱਧੇ ਦੇ ਕਰੀਬ 200-300 ਬੰਦਾ ਉਹ ਆ ਜਿਹੜੇ ਭੰਗ ਪੀ ਪੀ ਕੇ ਹੀ ਮੈਂਟਲੀ ਹੋ ਗਏ। ਕਿਤੇ ਨਾ ਕਿਤੇ ਸਾਨੂੰ ਇਦਾਂ ਦੇ ਪ੍ਰੋਗਰਾਮਾਂ 'ਚ ਸ਼ਾਮਲ ਹੋਣ ਦੀ ਲੋੜ ਆ। ਜਦੋਂ ਆਪਾਂ ਸ਼ਾਮਲ ਹੋਵਾਂਗੇ ਨਾ, ਦੇਖੋ ਦੇਖੀ, ਦੇਖੋ ਜਿਵੇਂ ਇੱਕ ਰਾਈਟਰ ਨੇ ਕਿਹਾ, ਕਹਿੰਦਾ ਵੀ ਜਿਹੜੀ ਬੁੱਕ ਹੁੰਦੀ ਆ ਨਾ, ਜਿਹੜਾ ਲਿਟਰੇਚਰ ਆ, ਤੁਸੀਂ ਜੇ ਨਹੀਂ ਵੀ ਪੜ੍ਹਨ ਦੇ ਆਦੀ ਹੈਗੇ, ਕਹਿੰਦਾ ਤੁਸੀਂ ਇੱਕ ਦੋ ਬੁੱਕਾਂ ਲਿਆ ਕੇ ਘਰੇ ਰੱਖ ਦਿਓ, ਆਪਦੀ ਅਲਮਾਰੀ 'ਚ ਕਿਤੇ ਵੀ ਰੱਖ ਦਿਓ, ਤੁਹਾਡੀ ਨਿਗਾਹ ਪੈਂਦੀ ਰਹੂਗੀ। ਕਦੇ ਨਾ ਕਦੇ ਉਹਦਾ ਜਨਮ ਹੋਣਾ, ਕਦੇ ਨਾ ਕਦੇ ਤੁਹਾਡੇ ਅੰਦਰ ਉਰੇ ਖੁੱਲ੍ਹਣਾ, ਕਦੇ ਨਾ ਕਦੇ ਮਹਾਰਾਜ ਨੇ ਇਹੋ ਜਿਹੀ ਕਿਰਪਾ ਕਰਨੀ ਆ, ਤੁਸੀਂ ਚੱਕ ਕੇ ਉਹਨੂੰ ਪੜ੍ਹੋਗੇ। ਇੱਦਾਂ ਜਦੋਂ ਚੰਗੇ ਕਾਰਜਾਂ 'ਚ ਜਾਵਾਂਗੇ ਅਸੀਂ ਵੀ ਵੀਰੇ, ਸਮਾਂ ਹੀ ਖਰਾਬ ਕੀਤਾ ਜ਼ਿੰਦਗੀ ਦਾ। ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਤੁਰਦੇ ਫਿਰਦਿਆਂ ਨੂੰ ਇੱਥੇ ਗੰਦਗੀ ਦੇ ਕੀੜਿਆਂ ਨੂੰ ਵੀਰੇ 2019 ਦੇ ਵਿੱਚ ਮੈਨੂੰ ਤਾਂ ਇਹ ਲੱਗਦਾ ਸਾਡਾ ਦੁਬਾਰੇ ਜਨਮ ਹੋਇਆ। ਉਦੋਂ ਪਹਿਲਾਂ ਅਸੀਂ ਹਜ਼ਾਰਾਂ ਹੀ ਗਲਤੀਆਂ ਕਰਦੇ ਫਿਰਦੇ ਸੀ ਵੀਰੇ। ਤੇ ਇਹ ਇੱਦਾਂ ਹੀ ਨਾ ਕਿਸੇ ਨਾ ਕਿਸੇ ਦੇ ਠੋਕਰ ਲੱਗਦੀ ਹੈ ਨਾ ਇਨਸਾਨ ਦੇ, ਫਿਰ ਇਨਸਾਨ ਜਿਹੜਾ ਸਿੱਧੇ ਪਾਸੇ ਤੁਰਦਾ। ਪਰ ਇਹ ਪ੍ਰੋਗਰਾਮਾਂ 'ਚ ਮੈਨੂੰ ਲੱਗਦਾ ਸਾਰਿਆਂ ਨੂੰ ਸ਼ਾਮਲ ਹੋਣ ਦੀ ਲੋੜ ਆ। ਜਿਹੜੇ ਵੀਰ ਗਲਤ ਰਸਤੇ ਤੁਰ ਪਏ, ਉਹਨਾਂ ਨੂੰ ਨਾ, ਜਿਹੜਾ ਇੱਦਾਂ ਦੇ ਵੀਰੇ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਆਪਾਂ ਨਫ਼ਰਤ ਨਹੀਂ ਕਰਨੀ, ਇਹਨਾਂ ਨੂੰ ਪਿਆਰ ਨਾਲ ਮੋੜਿਆ ਜਾ ਸਕਦਾ ਵੀਰੇ।
ਤੇ ਬਹੁਤ ਵਧਾਈ ਦੇ ਪਾਤਰ ਨੇ ਵੀਰੇ।
ਪਰ ਜਿਸ ਤਰ੍ਹਾਂ ਅੱਜ ਹਜ਼ਾਰਾਂ ਲੋਕ ਜਿਹੜੇ ਬੂਟੇ ਲੈ ਕੇ ਗਏ ਆ, ਉਹਨਾਂ ਦੇ ਵਿੱਚੋਂ 100 ਦੇ ਕਰੀਬ ਤਾਂ ਕੁਝ ਜਿਹੜੇ 100 ਨੇ, ਤਾਂ ਚਾਹੇ 100, 200, 500, 700 ਉਹਨਾਂ ਦੇ ਦਿਮਾਗ 'ਚ ਵੀ ਆਏਗਾ ਔਰ ਆਪਣੇ ਬੱਚਿਆਂ ਦਾ ਜਨਮ ਦਿਨ ਇਸ ਤਰੀਕੇ ਦੇ ਨਾਲ ਮਨਾਉਣਗੇ ਉਹ।
ਬਿਲਕੁਲ, ਸਾਡੇ ਕੋਲ ਸੰਸਥਾ 'ਚ ਇਦਾਂ ਦੇ ਪਰਿਵਾਰ ਆਉਂਦੇ ਨੇ ਜਿਹੜੇ ਕਹਿੰਦੇ ਅਸੀਂ ਬਰਥਡੇ ਦੇ ਉੱਪਰ ਉਹ ਤਰਵੈਣੀਆਂ ਲਾਉਂਦੇ ਨੇ, ਮਤਲਬ ਤਿੰਨ ਰੁੱਖ ਇਕੱਠੇ ਕੀਤੇ, ਨਿੰਮ, ਬੋਹੜ, ਪਿੱਪਲ। ਉਹ ਕਹਿੰਦੇ ਅਸੀਂ ਕੋਈ ਜਗ੍ਹਾ ਲੈਂਦੇ ਹਾਂ, ਫਿਰ ਉਹਨੂੰ ਪਾਲਦੇ ਵੀ ਹਾਂ। ਉਹ ਦੱਸਦੇ ਸੀਗੇ ਵੀ 18 ਸਾਲ ਦਾ ਹੋ ਗਿਆ, ਸਾਡੇ 18 ਤਰਵੈਣੀਆਂ ਨੇ ਲਾਈਆਂ ਵੀ ਵੱਖ-ਵੱਖ ਥਾਂ ਤੇ ਵੀ ਤੁਹਾਨੂੰ ਦਿਖਾ ਵੀ ਸਕਦੇ ਆ। ਮੈਨੂੰ ਲੱਗਦਾ ਜੀ ਇੱਕ ਰੁੱਖ ਵੀ ਬੰਦਾ ਨਾ ਸਾਲ 'ਚ ਪਾਲ ਜਾਵੇ, ਕਿੰਨੀ ਬਾਮ ਆ ਵੀਰੇ। ਇੱਕ ਰੁੱਖੇ ਪਾਲ ਦੋ, ਹਜ਼ਾਰਾਂ ਦੀ ਲੋੜ ਨਹੀਂ, ਇੱਕ ਰੁੱਖ ਲਾਓ ਪਰ ਉਹਦੀ ਪੂਰੀ ਉਹਦੀ ਕੇਅਰ ਕਰਕੇ ਉਹਨੂੰ ਪਾਲ ਕੇ ਵੱਡਾ ਕਰ ਦਿਓ, ਬਸ ਇੰਨਾ ਹੀ ਬਹੁਤ ਆ। ਤੁਸੀਂ ਕੁਦਰਤ ਲਈ ਇੰਨਾ ਕੋਈ ਯੋਗਦਾਨ ਪਾ ਦੋਗੇ ਨਾ, ਇਹ ਵੀ ਫਿਰ ਇੱਕ ਦਿਨ ਬੜਾ ਚੜ੍ਹਦੀ ਕਲਾ ਵਾਲਾ ਕੰਮ ਹੋਣਾ ਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਬਿਲਕੁਲ ਬਾਈ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਕਿ ਪਹਿਲਾਂ ਤੁਹਾਡੇ ਮਨ ਦੇ ਵਿੱਚ ਸੋਚ ਤੇ ਕਿਸ ਤਰ੍ਹਾਂ ਸੀਗਾ ਪਹਿਲਾਂ, ਕਿ ਪਹਿਲੀ ਵਾਰੀ ਲਾਇਆ ਇਹ ਕਿ ਪਹਿਲਾਂ ਵੀ ਲਾਉਂਦੇ ਰਹੇ ਹੋ?
ਨਹੀਂ, ਪਹਿਲਾ ਵਾਰੀ ਜੀ, ਪਹਿਲੀ ਵਾਰ। ਪਹਿਲਾਂ ਆਪਾਂ ਫਲੱਡ 'ਚ ਸੇਵਾ ਕਰੀ ਆ ਜੀ, ਠੀਕ ਆ। ਉਹ ਤੋਂ ਬਾਅਦ ਆਪਾਂ ਗੁਰੂ ਨਾਨਕ ਦੇਵ ਜੀ ਦੇ ਲੰਗਰ ਲਾਉਂਦੇ ਹਰ ਸਾਲ, ਸਾਰਾ ਮੁੰਡੇ ਇਕੱਠੇ ਹੋ ਕੇ, ਅਤੇ ਪਹਿਲੀ ਵਾਰੀ ਸੀ ਇਹ ਇੱਕ ਆਪਣੇ ਗਰੁੱਪ ਨੇ ਸੋਚਿਆ, ਉਹਨਾਂ ਦੇ ਦਿਮਾਗ 'ਚ ਆਈ ਅਤੇ ਤਾਂ ਆਪਾਂ ਇਹ ਸ਼ੁਰੂ ਕਰਿਆ ਜੀ। ਸਾਰਿਆਂ ਦੇ ਸਹਿਯੋਗ ਨਾਲ ਹੀ ਹੋਇਆ ਜੀ। ਹਾਂਜੀ,
ਟੋਟਲ ਕਿੰਨੇ ਗਰੁੱਪ ਦੇ ਮੈਂਬਰ ਹੈਗੇ ਤੁਹਾਡੇ?
ਟੋਟਲ ਤਾਂ ਗਿਣਤੀ ਤਾਂ ਹੈ ਨਹੀਂ ਕੋਈ, 80-90 ਜਾਣੇ ਹੈਗੇ ਆ ਜੀ।
ਪਰ ਹੁਣ ਸਾਰਿਆਂ ਨੇ ਇਹੀ ਇੱਕ ਟੀਚਾ ਕਰ ਲਿਆ ਕਿ ਆਪਾਂ ਹਰ ਸਾਲ ਇਹੀ ਕਰਾਂਗੇ।
ਬਿਲਕੁਲ ਬਿਲਕੁਲ, ਜਿਹੜੇ ਬੂਟੇ ਅਸੀਂ ਲਾਏ ਨੇ ਜੀ, ਅਸੀਂ ਉਹਨਾਂ ਦੀ ਦੇਖਭਾਲ ਵੀ ਕਰਾਂਗੇ ਅਤੇ ਅਸੀਂ ਉਹਨਾਂ ਨੂੰ ਪ੍ਰੋਪਰ ਪਾਣੀ ਵੀ ਦੇਵਾਂਗੇ। ਸਭ ਨੇ ਆਪਣੇ ਆਪਣੇ ਏਰੀਏ 'ਚ 5-5 10-10 ਬੂਟੇ ਲਾਏ ਨੇ ਜੀ। ਅੱਜ ਘੱਟੋ ਘੱਟ 200 ਬੂਟਾ ਅਸੀਂ ਲਾਇਆ ਅੱਜ ਪਟਿਆਲੇ 'ਚ।
ਬਾਈ ਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜਾ ਯੂਥ ਅੱਜ ਦਾ ਗਲਤ ਕਰਾਹੇ ਪਿਆ ਹੋਇਆ?
ਹਾਂ, ਲੋਕਾਂ ਨੂੰ ਤਾਂ ਇਹੀ ਮੈਸੇਜ ਹੈ ਜੀ, ਇੱਕ ਰੁੱਖ ਹੈ ਅਤੇ ਉਹਦੇ 100 ਸੁੱਖ ਨੇ ਜੀ। ਆਪਾਂ ਗੱਡੀ ਵੀ ਲਾਣੀ, ਆਪਾਂ ਰੁੱਖ ਥੱਲੇ ਲਾਉਂਦੇ ਹਾਂ, ਧੁੱਪੇ ਨਹੀਂ ਲਾਉਂਦੇ, ਹੈ ਨਾ ਜੀ, ਵੀ ਮੱਚਦੀ ਹੈ ਗੱਡੀ। ਜੇ ਆਪਾਂ ਰੁੱਖ ਹੀ ਨਹੀਂ ਲਾਵਾਂਗੇ, ਕਿੱਥੋਂ ਛਾਂ ਕਿੱਥੋਂ ਮਿਲ ਜੂਗਾ ਆਪਾਂ ਨੂੰ ਜੀ? ਅਤੇ ਬਾਕੀ ਵਾਤਾਵਰਨ ਲਾ ਲਓ, ਹੈ ਨਾ ਜੀ, ਉਹ ਵੀ ਸਾਫ਼ ਰਹਿੰਦਾ, ਆਕਸੀਜਨ ਮਿਲਦੀ ਆ, ਬਹੁਤ ਫਾਇਦੇ ਹੀ ਨੇ, ਹੈ ਨਾ ਜੀ। ਹਾਂ।
ਤਾਂ ਬਿਲਕੁਲ ਤਸਵੀਰ ਜਿਹੜੀ ਹੈ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਈਏ। ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਟਰਾਲੀ ਦੇ ਵਿੱਚ ਜਿਹੜਾ ਹੈਗਾ ਕਿ ਬੂਟੇ ਬਾਈ ਨੇ ਸਵੇਰੇ ਟਰਾਲੀ ਭਰ ਕੇ ਖਿਲਾਰ ਦਿੱਤੀ ਔਰ ਜਿਸ ਨੂੰ ਲੋੜ ਹੈਗੀ ਆ ਉਹ ਬੂਟੇ ਜਿਹੜੇ ਆ ਉਹ ਇੱਥੋਂ ਲੈ ਕੇ ਜਾ ਰਹੇ ਆ। ਤਸਵੀਰਾਂ ਤੁਸੀਂ ਜ਼ਰੂਰ ਦੇਖ ਸਕਦੇ ਹੋ। ਇਧਰਲੇ ਪਾਸੇ ਬਜ਼ੁਰਗ ਵੀ ਨੇ ਔਰ ਦੂਸਰੇ ਪਾਸੇ। ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
मैं सर यहीं अम्बे अपार्टमेंट में रहता हूँ और जॉब करता हूँ मैं केंद्रीय विद्यालय में।
ਤਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਜਿਹੜੇ ਇਹ ਬੂਟੇ ਨੇ ਅੱਜ ਕੌਣ ਦੇ ਰਿਹਾ ਇਹ?
मुझे यहीं पर दे रहे हैं, मैं यहाँ से जा रहा था, एक बार इससे पहले था तो मैं मिस कर गया था।
ਅੱਛਾ, ਤੁਹਾਨੂੰ ਪਤਾ ਇਹ ਅੱਜ ਜਿਹੜੀ ਫ੍ਰੀ ਸੇਵਾ ਚੱਲ ਰਹੀ ਹੈ ਕਿਉਂ ਚੱਲ ਰਹੀ ਹੈ?
ये प्लांटेशन के लिए ग्रीन प्लांटेशन है। मैं भी बहुत करता हूँ, हम लोग भी बहुत ड्राइव करते हैं।
ਬਾਈ ਜੀ, ਅੱਜ ਇੱਕ ਬੰਦੇ ਦਾ ਜਨਮ ਦਿਨ ਹੈ, ਉਸ ਦੇ ਵੱਲੋਂ ਜਿਹੜੀ ਇਹ ਫ੍ਰੀ ਪਲਾਂਟੇਸ਼ਨ ਕਰਵਾਈ ਜਾ ਰਹੀ ਹੈ, ਤਾਂ ਇੱਥੋਂ ਮੈਸੇਜ ਜਿਹੜਾ ਹੈਗਾ ਲੋਕਾਂ ਨੂੰ ਕੀ ਦੇਣਾ ਚਾਹੀਦਾ?
ओके ओके, ये ज़रूर करना चाहिए। ग्रीन है, अगर ये ग्रीनरी है तभी हम लोग हैं।
ਤਾਂ ਜਿਸ ਤਰੀਕੇ ਦੇ ਨਾਲ ਆਪਾਂ ਦੇਖਦੇ ਹਾਂ ਆਪਣੇ ਜਨਮ ਦਿਨ ਮਨਾਉਂਦੇ ਹਾਂ ਆਪਾਂ, ਰਾਤ ਨੂੰ ਪੱਬਾਂ ਕਲੱਬਾਂ 'ਚ ਜਾਂਦੇ ਹਾਂ ਫਿਰ ਵੀ ਹੈ ਨਾ, ਪਰ ਇੱਕ ਪਾਸੇ ਦੂਸਰੀ ਤਸਵੀਰ ਇਹ ਹੈ।
हाँ हाँ हाँ, ये बहुत अच्छा है सर। इसका शब्दों में बयान नहीं किया जा सकता। ये तो एक से दूसरे की तरफ बढ़ रहा है और मैं तो जैसे यहाँ का नहीं हूँ तब भी मैं ले जा रहा हूँ और ये मैं किसी को गिफ्ट भी करूँगा और अपना भी लगाऊंगा।
ਜੀ
तो ये बहुत है और ये होना चाहिए, हर जगह होना चाहिए।
ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜ ਆ ਜੀ।
ਬਾਈ ਜੀ, ਤੁਸੀਂ ਵੀ ਅੱਜ ਦੇਖਿਆ ਕਿ ਬੂਟੇ ਜਿਹੜਾ ਲੈ ਰਹੇ ਹੈਗੇ ਹੋ,
ਹਾਂਜੀ ਹਾਂਜੀ ਹਾਂਜੀ, ਬੂਟੇ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਜਿਵੇਂ ਆਪਾਂ ਪਿੰਡਾਂ 'ਚ ਕਹਿ ਦਿੰਦੇ ਹਾਂ ਵੀ ਸਾਉਣ ਭਾਦੋਂ ਦਾ ਮੌਸਮ ਚੱਲਦਾ, ਇਹਨਾਂ ਟਾਈਮ ਦੇ ਵਿੱਚ ਬੂਟੇ ਲਾਏ ਜਾਂਦੇ ਹੁੰਦੇ ਨੇ ਜੀ, ਇਸ ਕਰਕੇ ਜੀ। ਤੇ ਇਹ ਵੀ ਬਹੁਤ ਸੋਹਣਾ ਲੱਗਿਆ ਜੀ ਕਿ ਵੀ ਜਿਵੇਂ ਆਪਣੇ ਇਹ ਪੰਜਾਬੀ ਵੀਰ ਨੇ ਹਨਾ, ਕਿ ਵੀ ਬੂਟਿਆਂ ਦੀ ਇਹਨਾਂ ਨੇ ਆਹ ਲਾਈ ਹੋਈ ਆ ਕਿ ਲੋਕ ਇੱਥੋਂ ਆਲੇ ਦੁਆਲੇ ਦੇਖੋ ਕਿੱਡਾ ਇਕੱਠ ਹੋਇਆ ਕਿ ਲੋਕ ਇੱਥੋਂ ਬੂਟੇ ਲੈ ਕੇ ਜਾ ਰਹੇ ਨੇ, ਤੇ ਬਹੁਤ ਸੋਹਣਾ ਲੱਗਦਾ ਕਿ ਹਾਂ ਕਿ ਲੋਕ ਇਸ ਮੁਹਿੰਮ ਵੱਲ ਬਹੁਤ ਜਾਗਰਿਤ ਹੋਏ ਨੇ ਕਿ ਵੀ ਪੰਜਾਬ ਹਰਿਆ ਭਰਿਆ ਹੋਵੇ ਤੇ ਖੁਸ਼ਹਾਲ ਹੋਵੇ, ਬਸ ਇਹੀ।
ਜਿਸ ਤਰ੍ਹਾਂ ਕਹਿੰਦੇ ਯਾਰ ਜਨਮ ਦਿਨ ਸੀਗਾ ਕਿ ਬਾਈ ਨੇ ਜਿਹਦੇ ਵੱਲੋਂ ਇਹ ਟਰਾਲੀ ਬੂਟਿਆਂ ਦੀ ਸੇਵਾ ਕੀਤੀ ਜਾ ਰਹੀ ਹੈ।
ਹਾਂਜੀ, ਉਹ ਬਾਈ ਨੂੰ ਵੀ ਜਨਮ ਦਿਨ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਜੀ। ਤੇ ਜਿਉਂ ਬੂਟੇ ਲੱਗਣਗੇ, ਬੂਟਿਆਂ ਤੇ ਫਿਰ ਪੰਛੀ ਆਉਣਗੇ, ਆਲ੍ਹਣੇ ਬਣਾਉਣਗੇ ਤੇ ਕੁਦਰਤ ਵੱਲੋਂ ਉਹਨਾਂ ਨੂੰ ਦੁਆ ਮਿਲੇਗੀ ਜੀ, ਤੇ ਵੀ ਮੇਰਾ ਸੱਚੇ ਪਾਤਸ਼ਾਹ ਦੀ।
ਪਰ ਇੱਕ ਪਾਸੇ ਇਹ ਦਰਖਤ ਜਿਹੜੇ ਨੇ ਉਹ ਵੱਢੇ ਜਾ ਰਹੇ ਨੇ ਔਰ ਦੂਸਰੇ ਪਾਸੇ ਜਿਵੇਂ ਮੈਨੇਜਮੈਂਟ ਦੇਖੀ ਜਾਵੇ ਗਲਤ ਨਹੀਂ ਹੈ ਉਹ?
ਨਹੀਂ, ਜਿਵੇਂ ਦਰਖਤ ਵੱਢੇ ਤਾਂ ਜਾ ਰਹੇ ਨੇ ਜੀ, ਪਰ ਦਰਖਤ ਵੱਢੇ ਵੀ ਲੋਕਾਂ ਦੀ ਫੈਸਿਲਿਟੀ ਵਾਸਤੇ ਹੀ ਜਾ ਰਹੇ ਨੇ। ਜਿਵੇਂ ਕਿ ਹੁਣ ਸਰਹੰਦ ਰੋਡ ਤੇ ਜੀ ਹਨਾ ਕਿ ਵੀ ਰੋਡ ਅਪਗ੍ਰੇਡ ਹੋ ਰਿਹਾ, ਉਹਦੇ ਆਲੇ ਦੁਆਲੇ ਬਹੁਤ ਸਾਰੇ ਦਰਖਤ ਨੇ। ਕੁਝ ਲੋਕ ਇਸ ਦੇ ਵਿਰੋਧ 'ਚ ਵੀ ਨੇ ਤੇ ਕੁਝ ਲੋਕ ਇਸ ਨੂੰ ਐਕਸੈਪਟ ਵੀ ਕਰਦੇ ਨੇ ਹਨਾ, ਕਿ ਵੀ ਸਪੇਸ ਘੱਟ ਹੋਣ ਕਰਕੇ ਸੜਕ ਦੀ ਕਿ ਐਕਸੀਡੈਂਟਸ ਹੁੰਦੇ ਨੇ, ਹੋਰ ਹੁੰਦੇ ਨੇ, ਕਿ ਇਸ ਚੀਜ਼ ਦੀ ਆਪਾਂ ਨੂੰ ਥੋੜ੍ਹਾ ਜਿਹਾ ਬੈਨੀਫਿਟ ਵੀ ਮਿਲਦਾ ਆ ਇਹ ਚੀਜ਼ਾਂ ਨੂੰ।
ਤਾਂ ਬਿਲਕੁਲ ਜਿਹੜਾ ਹੈਗਾ ਲੋਕ ਤਸਵੀਰਾਂ ਦੇਖ ਸਕਦੇ ਹੋ, ਟਰਾਲੀ ਦੇ ਵਿੱਚ ਹਲੇ ਵੀ ਬਹੁਤ ਸਾਰੇ ਜਿਹੜੇ ਬੂਟੇ ਨੇ ਪਏ ਨੇ ਔਰ ਲੋਕ ਜਿਹੜੇ ਨੇ ਆਪਣੇ ਆਪਣੇ ਘਰਾਂ ਦੇ ਵਿੱਚ ਲੈ ਕੇ ਜਾ ਰਹੇ ਨੇ। ਤਾਂ ਇੱਧਰ ਬਜ਼ੁਰਗ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਤਾਂ ਬਜ਼ੁਰਗ ਨੂੰ ਵੀ ਕਿੰਨਾ ਚਾਅ ਹੈ ਕਿ ਮੈਂ ਬੂਟੇ ਲੈ ਕੇ ਜਾਵਾਂ ਔਰ ਜਾ ਕੇ ਜਿਹੜੇ ਇਹ ਬੂਟੇ ਲਗਾਵਾਂ। ਬੂਟੇ ਜਿਹੜੇ ਆ ਉਹ ਲੈ ਕੇ ਜਾ ਰਹੇ ਨੇ। ਬਾਈ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਬਾਬੂ ਜੀ ਸ਼ੇਰਾ ਪੰਜਾਬ ਮਾਰਕੀਟ।
ਤੁਹਾਨੂੰ ਵੀ ਪਤਾ ਲੱਗਿਆ ਕਿ ਅੱਜ ਫ੍ਰੀ ਜਿਹੜੀ ਹੈ ਵੰਡੇ ਜਾ ਰਹੇ ਬੂਟੇ?
ਹਾਂਜੀ, ਮੈਂ ਮਾਲਕ ਦਾ ਖਾਣਾ ਲੈਣ ਆਇਆ ਸੀ, ਸੋਚਿਆ ਮੈਂ ਵੀ ਲੈ ਚਲਾ, ਇੱਕ ਪਹਿਲਾਂ ਵੀ ਲਗਾਇਆ ਸੀ ਉਹ।
ਤਾਂ ਜਿਸ ਤਰ੍ਹਾਂ ਇੱਕ ਜਨਮ ਦਿਨ ਦੇ ਉੱਤੇ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਕਰਨਾ ਕਿੰਨਾ ਕੁ ਵਧੀਆ ਸਮਝਦੇ ਹੋ?
ਬਹੁਤ ਵਧੀਆ ਜੀ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਉਹ ਸਾਫ਼ ਬਿਆਨ ਕਰ ਰਹੀਆਂ ਕਿਸ ਤਰੀਕੇ ਦੇ ਨਾਲ ਫ੍ਰੀ ਆਫ ਸੇਵਾ ਜਿਹੜੀ ਹੈ, ਬੱਚੇ ਚਾਹੇ ਛੋਟੇ ਛੋਟੇ ਬੱਚੇ ਹੋਣ, ਸਕੂਲ ਦੇ ਬੱਚੇ ਹੋਣ, ਉਹ ਬੱਚੇ ਜਿਹੜੇ ਨੇ ਇਹ ਪਲਾਂਟ ਲੈ ਕੇ ਜਾ ਰਹੇ ਆ ਔਰ ਘਰਾਂ ਦੇ ਵਿੱਚ ਰਾਜੇ ਲੈ ਕੇ ਜਾ ਰਹੇ ਹੋ, ਅੱਜ ਲਗਾਉਂਗੇ ਘਰ ਜਾ ਕੇ?
ਹਾਂਜੀ।
ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਅੱਛਾ ਲੱਗਦਾ ਇਹ?
ਹਾਂਜੀ।
ਤਾਂ ਸਕੂਲ ਦੇ ਵਿੱਚ ਵੀ ਸਿਖਾਉਂਦੇ ਆ ਕਿ ਬੂਟੇ ਲਗਾਉਣੇ ਚਾਹੀਦੇ ਨੇ?
ਹਾਂਜੀ।
ਤਾਂ ਤੁਹਾਨੂੰ ਲੱਗਦਾ ਕਿ ਇਹ ਜਿਹੜੇ ਬੂਟੇ ਨੇ ਕੌਣ ਕਿਹਨਾਂ ਦੇ ਵੱਲੋਂ ਦਿੱਤੇ ਜਾ ਰਹੇ ਆ? ਇੱਕ ਜਨਮ ਦਿਨ ਹੈਗਾ ਵਾ ਇੱਕ ਤੁਹਾਡੇ ਵੱਡੇ ਭਰਾ ਦਾ ਤੇ ਉਹਨਾਂ ਦੇ ਵੱਲੋਂ ਇਹ ਜਿਹੜੇ ਲਗਾਈ ਗਈ ਹੈ ਸੇਵਾ। ਤਾਂ ਬਿਲਕੁਲ ਜਿਹੜਾ ਹੈਗਾ ਬੱਚਾ ਸਮਾਈਲ ਪਾਸ ਜ਼ਰੂਰ ਕਰ ਰਿਹਾ ਹੈਗਾ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਫਿਲਹਾਲ ਦੀ ਘੜੀ ਸਵੇਰ ਤੋਂ ਹੀ ਜਿਹੜੀ ਇਹ ਸੇਵਾ ਚੱਲ ਰਹੀ ਸੀਗੀ, ਤਾਂ ਹੁਣ ਸੇਵਾ ਦੇ ਵਿੱਚ ਜਿਵੇਂ ਜਿਸ ਤਰੀਕੇ ਦੇ ਨਾਲ ਟਾਈਮ ਬੀਤਦਾ ਜਾ ਰਿਹਾ ਹੈਗਾ ਔਰ ਹਜ਼ਾਰਾਂ ਹੀ ਬੂਟੇ ਜਿਹੜੇ ਨੇ ਇਸ ਤਰ੍ਹਾਂ ਦੇ ਲੋਕ ਲੈ ਕੇ ਗਏ ਨੇ ਔਰ ਲੋਕਾਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਨੇ ਜਿਹੜੇ ਉਹ ਲਗਾਤਾਰ ਕਰਨੇ ਚਾਹੀਦੇ ਨੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।